ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ।
ਅੱਜ ਤੀਹ ਤਰੀਕ ਦਿਨ ਸੋਮਵਾਰ ਨੂੰ ਇੱਕ ਜਿਹੜਾ ਇੱਥੇ ਰੱਖਿਆ ਸੀ ਸਰਕਾਰ ਦਾ ਪਿੱਟ ਸਿਆਪਾ ਰੱਖਿਆ ਸੀ ਫੇਸ ਸੱਤ ਦੀਆਂ ਲਾਈਟਾਂ ਕੋਲ, ਜਿੱਥੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਸਾਡਾ ਚੱਲ ਰਿਹਾ ਹੈ ਇੱਕ ਸਾਲ ਤੋਂ। ਇੱਥੇ ਜਦੋਂ ਵੀ ਕੋਈ ਐਸਸੀ ਜਾਂ ਬੀਸੀ ਨੂੰ ਕੋਈ ਦੁੱਖ ਤਕਲੀਫ ਹੁੰਦਾ, ਉਹ ਇੱਥੇ ਆ ਕੇ ਆਪਣੀ ਦੁੱਖ ਤਕਲੀਫ ਦੱਸਦਾ ਤੇ ਅਸੀਂ ਤੁਹਾਡੇ ਰਾਹੀਂ ਜਿਹੜਾ ਹੈ ਪ੍ਰੈਸ ਰਾਹੀਂ ਸਰਕਾਰੀ ਦਰਬਾਰੇ ਉਹਨਾਂ ਦੀ ਅੰਨੀ ਦੇ ਬੋਲੀ ਤੇ ਗੁੰਗੀ ਸਰਕਾਰ ਤੱਕ ਪਹੁੰਚਾਉਂਦੇ ਹਾਂ, ਤਾਂ ਕਿ ਇਹਨਾਂ ਸਰਕਾਰ ਨੂੰ ਸੁਣ ਜੇ ਵੀ ਸਰ ਕਿੱਥੇ ਕਿੱਥੇ ਜਿਹੜਾ ਪਬਲਿਕ ਨਾਲ ਧੱਕੇਸ਼ਾਹੀ ਹੋ ਰਹੀ ਹੈ। ਤੇ ਗੱਲ ਕਰ ਲਈਏ ਅੱਜ ਦੀ, ਪਿੰਡ ਕੁੰਬੜਾ 'ਚ ਦਮਨਪ੍ਰੀਤ ਤੇ ਦਿਲਪ੍ਰੀਤ ਦੋ ਮੁੰਡਿਆਂ ਦਾ ਤੇਰਾਂ ਤਰੀਕ ਨੂੰ ਜਿਹੜਾ ਬਹੁਤ ਬੇਰਹਿਮੀ ਨਾਲ ਕਤਲ ਹੋ ਜਾਂਦਾ ਹੈ। ਪ੍ਰਵਾਸੀ ਵਿਅਕਤੀ ਜਿਹੜੇ ਹੈਗੇ ਉਹ ਪੰਜਾਬੀ ਮੁੰਡਿਆਂ ਦਾ ਜਿਹੜਾ ਕਤਲ ਕਰ ਦਿੰਦੇ। ਉਹਦੇ ਰੋਸ ਵਜੋਂ ਤਿੰਨ ਦਿਨ ਜਿਹੜਾ ਏਅਰਪੋਰਟ ਰੋਡ ਜਾਮ ਰਿਹਾ। ਪਬਲਿਕ ਇਲਾਕੇ ਦੀਆਂ ਲੋਕਾਂ ਨੇ ਤੇ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ ਸਾਰਿਆਂ ਨੇ ਸਾਥ ਦਿੱਤਾ ਤੇ ਤਿੰਨ ਦਿਨ ਰੋਡ ਜਾਮ ਰਿਹਾ। ਉਸ ਦਿਨ ਇੱਥੇ ਦਾ ਵਿਧਾਇਕ ਕੁਲਵੰਤ ਸਿੰਘ ਤੇ ਮਾਨਯੋਗ ਐਸਡੀਐਮ ਮੋਹਾਲੀ, ਏਡੀਸੀ ਮੋਹਾਲੀ ਤੇ ਸਾਰੇ ਉੱਚ ਅਧਿਕਾਰੀਆਂ ਨੇ ਆ ਕੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਸੀ ਵੀ ਅਸੀਂ ਪਰਿਵਾਰ ਨੂੰ, ਪਰਿਵਾਰ ਦੇ ਸਰਕਾਰ ਤੁਹਾਡੇ ਨਾਲ ਹੈ, ਪਾਰਟੀ ਤੁਹਾਡੇ ਨਾਲ ਹੈ। ਪਰ ਅੱਜ ਜਿਹੜਾ ਹੈਗਾ ਇਹ ਦੇਖਣ ਨੂੰ ਹੋਇਆ, ਡੇਢ ਮਹੀਨਾ ਇਹਨਾਂ ਦਾ ਪਿੱਟ ਸਿਆਪਾ ਕਰਦਿਆਂ ਨੂੰ ਹੋ ਗਏ। ਅੱਜ ਇੱਥੇ DGP Punjab ਦਾ ਪੁਤਲਾ ਫੂਕਣਾ ਸੀ ਤਾਂ ਕਿ ਪੁਲਿਸ ਨੇ ਜਿਹੜੇ ਦੋ ਕਤਲ ਨਹੀਂ ਫੜੇ ਸੀ, ਜਦੋਂ ਦੋ ਕਤਲ ਨਹੀਂ ਫੜੇ ਤਾਂ ਚਾਰ ਬੰਦੇ ਜਿਹੜੇ ਵਿਅਕਤੀ ਗ੍ਰਿਫਤਾਰ ਕਰ ਲਏ ਸੀ। ਜਦੋਂ ਅਸੀਂ ਇਸ ਰੋਜ਼ ਵਜੋਂ DGP Punjab ਦਾ ਪੁਤਲਾ ਫੂਕਣਾ ਤੇ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੂਕਣ ਲਈ ਅੱਜ ਇੱਥੇ ਇਕੱਠੇ ਹੋਏ ਨੇ, ਦੋਵੇਂ ਪਰਿਵਾਰ ਆਏ ਨੇ, ਉਹਨਾਂ ਦੇ ਅੰਗ ਸਾਕ ਆਏ ਨੇ, ਸਾਰੇ ਬੰਦੇ ਸਾਡੇ ਆਗੂ ਸਾਹਿਬਾਨ ਆਏ ਨੇ। ਉਦੋਂ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇੱਥੇ ਜਿਹੜਾ ਸੌ ਬੰਦਾ ਤਕਰੀਬਨ ਪੁਲਿਸ ਦਾ ਖੜ ਗਿਆ, ਗੱਡੀਆਂ ਲਾ ਦੀਆਂ, ਆ ਫਾਇਰ ਪਾਣੀ ਵਾਲੀ ਗੱਡੀ ਲਿਆਏ, ਕਦੀ ਹੋਰ ਲਿਆਏ। ਤਾਂ ਜਦੋਂ ਡੀਜੀਪੀ ਦੇ ਪੁਤਲਾ ਫੂਕਣ ਦੀ ਗੱਲ ਆਉਂਦੀ ਹੈ, ਪ੍ਰਸ਼ਾਸਨ ਜਦੋਂ ਜਾਗ ਪੈਂਦਾ ਤੇ ਜਦੋਂ ਨਹੀਂ ਹੁੰਦੀ ਤਾਂ ਗੱਲਬਾਤ ਤਾਂ ਇਸੇ ਤਰ੍ਹਾਂ ਮੰਗ ਪੱਤਰਾਂ ਨਾਲ ਸਾਰਦੇ ਨੇ। ਜਦੋਂ ਆਏ ਤਾਂ ਇੱਥੇ ਪੁਲਿਸ ਨੇ ਡਰਾਉਣਾ ਚਾਹਿਆ, ਡੀਐਸਪੀ ਨੇ ਦਬਕੇ ਮਾਰੇ, ਪੁਲਿਸ ਨੇ ਦਬਕੇ ਮਾਰੇ, ਤੁਸੀਂ ਫੂਕ ਨਹੀਂ ਸਕਦੇ। ਮੈਂ ਕਿਹਾ ਵੀ ਦਸ ਮਿੰਟ ਖੜੋ, ਪੁਤਲਾ ਤਾਂ ਤਿਆਰ ਹੈ ਬਣਿਆ ਵਾ, ਫੂਕਣੇ ਨੂੰ ਰਿਹਾ ਵਾ। ਜਦੋਂ ਖੜ ਗਏ ਤਾਂ ਇੱਥੇ ਐਸਡੀਐਮ ਆਈ, ਮੈਂ ਕਿਹਾ ਉਹ ਐਸਡੀਐਮ ਨੂੰ ਬੁਲਾਓ ਜਿਹੜੇ ਵਾਅਦੇ ਕਰਕੇ ਗਏ ਸੀ। ਉਹ ਐਸਡੀਐਮ ਆਏ ਤੇ ਐਸਪੀ ਆਏ। ਇੱਕ ਅਸੀਂ ਇੱਥੇ ਮੰਗ ਪੱਤਰ ਲਿਖਤੀ ਜਿਹੜਾ ਰਿਟਰਨ 'ਚ ਕੇਂਦਰੀ ਮੰਤਰੀ, ਗ੍ਰਹਿ ਮੰਤਰੀ, ਕੇਂਦਰੀ ਮੰਤਰੀ ਜਿਹੜਾ ਹੈਗਾ ਅਮਿਤ ਸ਼ਾਹ ਨੂੰ ਭੇਜਿਆ ਤਾਂ ਕਿ ਪੁਲਿਸ ਦੇ ਖਿਲਾਫ ਸੀ ਉਹ ਸਾਰਾ ਮੰਗ ਪੱਤਰ ਸੀ ਡਿਪਟੀ ਕਮਿਸ਼ਨਰ ਮੋਹਾਲੀ ਰਾਹੀਂ ਅਸੀਂ ਮੰਗ ਪੱਤਰ ਭੇਜਿਆ, ਜਿਸ 'ਚ ਸਾਰਾ ਕੁਝ ਲਿਖਿਆ। ਜਿਹੜੇ ਪੁਲਿਸ ਅਧਿਕਾਰੀਆਂ ਦੀ ਡਿਊਟੀ ਸੀ ਅਣਗਹਿਲੀ ਵਰਤੀ, ਉਹਨਾਂ ਨੇ ਨਹੀਂ ਮੌਕੇ ਤੇ ਕੰਮਕਾਰ ਕੀਤਾ ਤਾਂ ਉਹਨਾਂ ਦੇ ਖਿਲਾਫ ਸੀ ਕਾਰਵਾਈ ਕਰਨ ਵਾਸਤੇ ਲਿਖਿਆ। ਤੇ ਜਿਹੜਾ ਸਰਕਾਰ ਨੇ ਦਾਅਵੇ ਕੀਤੇ ਸੀ ਵੀ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ, ਇੱਕ ਇੱਕ ਕਰੋੜ ਰੁਪਈਆ ਦਿੱਤਾ ਜਾਊਗਾ ਤੇ ਬਾਕੀ ਹੋਰ ਵੀ ਜਿਹੜੇ ਉਹਨਾਂ ਦੇ ਨੀਲੇ ਕਾਰਡ, ਆਧਾਰ ਕਾਰਡ ਕੱਟਣੇ ਸੀ, ਜਿਹੜੇ ਹਮਾਇਤੀ ਸੀ ਪਰਿਵਾਰ ਦੀ ਹੈਲਪ ਕਰਦੇ ਸੀ, ਉਹਨਾਂ ਦੋ ਵਿਅਕਤੀਆਂ ਦੇ ਪਰਚਾ ਦਰਜ ਕਰਦਾ ਸੀ, ਪਰਮਿੰਦਰ ਸਿੰਘ ਤੇ ਤੇ ਮਨਦੀਪ ਸਿੰਘ ਕੁੰਬੜਾ ਮੇਰੇ ਬੇਟੇ ਦੇ ਪਰਚਾ ਦਰਜ ਕੀਤਾ ਸੀ, ਉਹਨਾਂ ਨੂੰ ਰੱਦ ਕਰਨ ਦੀ ਰੱਖੀ ਸੀ। ਉਹ ਅੱਜ ਸਾਰੀਆਂ ਹੀ ਮੰਗਾਂ ਕੱਲ ਕੱਲੀ ਮੰਗ ਜਿਹੜੀ ਪ੍ਰਸ਼ਾਸਨ ਦੇ ਸਾਹਮਣੇ ਮਾਈਕ ਰਾਹੀਂ ਅਸੀਂ ਐਸਡੀਐਮ ਨੂੰ ਕਿਹਾ। ਪਰ ਬਹੁਤ ਹੀ ਦੁੱਖ ਦੀ ਗੱਲ ਹੈ ਜਦੋਂ ਸਾਡੇ ਪਰਿਵਾਰਾਂ ਦੇ ਜ਼ਖਮਾਂ ਤੇ ਨੂਣ ਛਿੜਕਿਆ ਤਾਂ ਉਹਨੇ ਕਿਹਾ ਜੀ ਸਾਡੇ ਕੋਲੇ ਕੋਈ ਪਾਲਿਸੀ ਨਹੀਂ ਹੈ। ਅੱਜ ਡੀ ਐਸਡੀਐਮ ਮੋਹਾਲੀ ਮੇਰੇ ਤੋਂ ਪਾਲਿਸੀ ਮੰਗ ਰਹੀ ਵੀ ਕਰੋੜ ਕਰੋੜ ਰੁਪਏ ਵਾਲੀ ਦੀ ਪਾਲਿਸੀ ਕਿੱਥੇ ਹੈ ਜੀ। ਮੈਂ ਗੱਲ ਕਰੀ ਹੈ ਵੀ ਜਦੋਂ ਇੱਕ ਕਿਸਾਨ ਨੂੰ ਕਰੋੜ ਰੁਪਇਆ ਮਿਲ ਸਕਦਾ, ਮਜ਼ਦੂਰ ਨੂੰ ਕਿਉਂ ਨਹੀਂ ਮਿਲ ਸਕਦਾ? ਜਦੋਂ ਸਾਤੋਂ ਪਾਲਿਸੀ ਮੰਗੀ, ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਦੋ ਚਾਰ ਆਧਾਰ ਨਾਲ ਥੋੜਾ ਦਿਨ ਟਿਕੋ, ਅਸੀਂ ਦੇ ਦਿੰਦੇ ਹਾਂ। ਇਹ ਸਾਰੀਆਂ ਗੱਲਾਂ ਨੂੰ ਕਰਦੇ ਹੋਏ ਉਹ ਕੰਪਨਸੇਸ਼ਨ ਤੇ ਵੀ ਮੁੱਕਰ ਰਹੇ ਤੇ ਦੂਜੇ ਪਾਸੇ ਜਿਹੜੀ ਹੈਗੀ ਪਾਲਿਸੀ ਵੀ ਮੰਗ ਰਹੇ ਹੈ। ਸਾਰਾ ਜਿਹੜਾ ਹੈ ਸਰਕਾਰ ਦੇ ਖਿਲਾਫ ਜਦੋਂ ਉਹਨਾਂ ਨੇ ਤੋੜ ਕੇ ਜਵਾਬ ਦਿਆ, ਤੁਸੀਂ ਮੰਗ ਪੱਤਰ ਦੇ ਦਿਓ ਜੀ, ਅਸੀਂ ਤਾਂ ਮੰਗ ਪੱਤਰ ਪਹਿਲਾਂ ਵੀ ਦੇ ਚੁੱਕੇ, ਸਿਰਫ ਮੰਗ ਪੱਤਰ ਲੈਣ ਵਾਸਤੇ ਐਸਡੀਐਮ ਏਡੀਸੀ ਰੱਖੇ ਹੋਏ ਹੈ, ਹੋਰ ਇਹਨਾਂ ਕੋਲੇ ਕੋਈ ਕੱਖ ਨਹੀਂ ਹੈ। ਸਰਕਾਰ ਜਿਹੜੀ ਹੈ ਚੁਟਕਲਿਆਂ ਨਾਲ ਕੰਮ ਸਾਰ ਰਹੀ ਹੈ ਤਿੰਨ ਸਾਲ ਤੋਂ। ਅੱਜ ਫਿਰ ਉਸੇ ਮੁੱਖ ਮੰਤਰੀ ਦਾ ਚੁਟਕਲੇਬਾਜ਼ ਮੁੱਖ ਮੰਤਰੀ ਦਾ ਪੁਤਲਾ ਜਿਹੜਾ ਸੱਤ ਵਜੇ ਦੀਆਂ ਲਾਈਟਾਂ ਕੋਲ ਜਦੋਂ ਫੂਕਣਾ ਸੀ, ਉਹ ਪੁਲਿਸ ਦੇਖੋ ਪੁਤਲਾ ਖੋਹ ਲੈ ਜਾਂਦੀ ਹੈ ਧਰਨਾਕਾਰੀਆਂ ਤੋਂ, ਦੁਬਾਰੇ ਪੁਤਲਾ ਫਿਰ ਕਰਕੇ ਤਿਆਰ ਇੱਕ ਪੁਤਲਾ ਫੂਕਣਾ ਪੈਂਦਾ। ਇਹ ਪ੍ਰਸ਼ਾਸਨ ਸਰਕਾਰ ਨਾ ਲੋਕਾਂ ਨੂੰ ਨਿਆਂ ਇਨਸਾਫ ਦੇ ਰਹੀ ਹੈ, ਨਾ ਇਹਨਾਂ ਦੀ ਕੋਈ ਸੁਣ ਰਿਹਾ, ਨਾ ਨਾ ਹੀ ਸਾਨੂੰ ਇਹ ਲੋਕਤੰਤਰ ਨਹੀਂ, ਇੱਥੇ ਡੰਡਾ ਤੰਤਰ ਹੋ ਗਿਆ ਪੰਜਾਬ 'ਚ। ਪੁਲਿਸ ਦੇ ਡੰਡੇ ਤੋਂ ਇਹ ਲੋਕਾਂ ਨੂੰ ਡਰਾਉਣਾ ਚਾਹੁੰਦੀ ਹੈ, ਪਰ ਲੋਕ ਅੱਜ ਸੜਕਾਂ 'ਤੇ ਬੈਠੇ ਹੈ, ਪੂਰੀ ਸੜਕਾਂ ਬੰਦ ਹੋਈਆਂ ਪਈਆਂ, ਕੋਈ ਸੜਕ ਅੱਜ ਧਰਨੇ ਤੋਂ ਬਿਨਾਂ ਖਾਲੀ ਨਹੀਂ ਹੈ। ਜਿਹੜੀ ਸੜਕ ਖਾਲੀ ਹੋਵੇ, ਸਾਰੇ ਲੋਕ ਜਿਹੜੇ ਸੜਕਾਂ 'ਤੇ ਬੈਠੇ, ਸਰਕਾਰ ਦੀ ਮਾੜੀ ਕਾਰਜਕਾਰੀ ਹੈ। ਅਸੀਂ ਕਹਿੰਦੇ ਹਾਂ ਸਰਕਾਰ ਨੂੰ ਤੁਰੰਤ ਭੰਗ ਕਰਕੇ ਕੋਈ ਪ੍ਰਸ਼ਾਸਕ ਅਧਿਕਾਰੀ, ਪ੍ਰਸ਼ਾਸਕੀ ਗਵਰਨਰੀ ਰਾਜ ਕਰ ਦਿਓ, ਰਾਜਪਾਲ ਰਾਜ ਕਰ ਦਿਓ, ਗਵਰਨਰੀ ਰਾਜ ਹੋ ਜਾਣਾ ਚਾਹੀਦਾ। ਅਸੀਂ ਇਹੀ ਨਿਕੰਮੀ ਸਰਕਾਰ ਤੋਂ ਭੰਗ ਕਰਨਾ ਦੀ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੱਕ ਵੀ ਇਹ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਸਾਡਾ ਲੜਾਈ ਹੈ ਜਿਹੜੀ ਜਾਰੀ ਰਹੂਗੀ। ਇਸੇ ਲੜੀ 'ਚ ਅਗਲਾ ਜਿਹੜਾ ਪ੍ਰੋਗਰਾਮ ਹੈ ਸਾਰਾ ਅਸੀਂ ਸਾਰੀ ਕਮੇਟੀ ਦੇ ਮੈਂਬਰਾਂ ਨੂੰ, ਅਹੁਦੇਦਾਰਾਂ ਨੂੰ, ਪਰਿਵਾਰਾਂ ਨੂੰ ਪੁੱਛ ਕੇ ਅਗਲਾ ਵੱਡਾ ਕੋਈ ਪ੍ਰੋਗਰਾਮ ਥੋੜੇ ਦਿਨਾਂ 'ਚ ਰੱਖਣ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੱਤ ਫੇਸ ਦੀਆਂ ਲਾਈਟਾਂ ਤੇ ਜੋ ਧਰਨਾ ਲਗਾਇਆ, ਉਸ ਦੇ ਵਿੱਚ ਅਸੀਂ ਆਪਣੀ ਮੰਗ ਰੱਖੀ ਸੀਗੀ। ਜਿਹੜੀ ਮੰਗ ਸਾਨੂੰ ਐਸ ਡੀ ਐਮ ਸਾਹਿਬ ਪੁੱਛਦੇ ਸੀਗੇ ਕਿ ਸਾਨੂੰ ਕੋਈ ਪ੍ਰੂਫ ਦਿਓ ਕਿ ਕਿਹਨੂੰ ਪੈਸੇ ਮਿਲੇ ਨੇ, ਲੇਕਿਨ ਜੋ ਇੱਕ ਮੁੰਡਾ ਖਨੌਰੀ ਬਾਰਡਰ ਤੇ ਸ਼ੁਭਕਰਨ ਸਿੰਘ ਸ਼ਹੀਦ ਹੋਇਆ ਸੀਗਾ ਮੋਰਚੇ ਦੇ ਵਿੱਚ, ਉਸ ਨੂੰ ਇੱਕ ਕਰੋੜ ਰੁਪਇਆ ਤੇ ਪਰਿਵਾਰ ਨੂੰ ਇੱਕ ਨੌਕਰੀ ਮਿਲੀ ਸੀਗੀ। ਜੇਕਰ ਉਹਨੂੰ ਇੱਕ ਕਰੋੜ ਰੁਪਇਆ ਤੇ ਇੱਕ ਪਰਿਵਾਰ ਨੂੰ ਨੌਕਰੀ ਮਿਲ ਸਕਦੀ ਹੈ ਤਾਂ ਸਾਨੂੰ ਕਿਉਂ ਨਹੀਂ ਮਿਲ ਸਕਦਾ? ਕਿਉਂਕਿ ਮੈਡਮ ਨੇ ਪ੍ਰੂਫ ਮੰਗਿਆ ਸੀ, ਅਸੀਂ ਪ੍ਰੂਫ ਦੱਸ ਰਹੇ ਹਾਂ। ਜੇਕਰ ਗੌਰਮੈਂਟ ਇਹ ਚਾਹੁੰਦੀ ਹੈ ਕਿ ਜਿਹੜਾ ਸਾਨੂੰ ਚਾਰ ਕਰੋੜ ਚਾਰ ਲੱਖ ਰੁਪਇਆ ਮਿਲਿਆ, ਅਸੀਂ ਉਹ ਵੀ ਵਾਪਸ ਕਰਨ ਨੂੰ ਤਿਆਰ ਹਾਂ। ਜੇਕਰ ਸਾਨੂੰ ਗੌਰਮੈਂਟ ਪੱਚੀ ਲੱਖ ਰੁਪਇਆ ਜਾਂ ਸਾਨੂੰ ਮੁਆਵਜ਼ਾ ਨਹੀਂ ਦੇ ਸਕਦੀ, ਅਸੀਂ ਇਹ ਪੈਸਾ ਗੌਰਮੈਂਟ ਨੂੰ ਵਾਪਸ ਕਰਨ ਲਈ ਤਿਆਰ ਹਾਂ, ਤਾਂ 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 ਕਿ ਸਰਕਾਰ ਨੂੰ ਕਿਸੇ ਕਿਸਮ ਦਾ ਕੋਈ ਘਾਟਾ ਨਾ ਪੈ ਗਿਆ ਹੋਵੇ।
ਤਾਂ ਕਿ ਸਰਕਾਰ ਨੂੰ ਘਾਟਾ ਨਾ ਪੈ ਗਿਆ ਚਾਰ ਲੱਖ।
ਕਿਉਂਕਿ ਸਾਡੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਉਹ ਟੂਰਿਸਟ ਵੀਜ਼ਾ 'ਤੇ ਘੁੰਮ ਰਿਹਾ, ਇੰਨੇ ਕੁ ਤਾਂ ਉਹਦੇ ਪੈਸੇ ਨਾਲ ਉਹ ਟੂਰਿਸਟ ਵੀਜ਼ਾ ਨਹੀਂ ਕੱਢ ਸਕਦਾ। ਚਾਰ ਲੱਖ ਦੇ ਵਿੱਚ ਅਸੀਂ ਪਰਿਵਾਰ ਕਿਵੇਂ ਚਲਾ ਸਕਦੇ ਹਾਂ? ਅਸੀਂ ਉਹ ਚਾਰ ਲੱਖ ਵੀ ਵਾਪਸ ਕਰਨ ਨੂੰ ਤਿਆਰ ਹਾਂ ਦੋਨੋਂ ਪਰਿਵਾਰ। ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਜੋ ਸਾਡੀ ਮੰਗ ਸੀ ਕੋਈ ਪੂਰੀ ਨਹੀਂ ਹੋਈ। ਅਸੀਂ ਉਹ ਚਾਰ ਲੱਖ ਰੁਪਇਆ ਵਾਪਸ ਕਰ ਸਕਦੇ ਹਾਂ, ਅਸੀਂ ਕਰਾਂਗੇ ਉਹ ਚਾਰ ਲੱਖ ਰੁਪਇਆ ਵਾਪਸ। ਜੇਕਰ ਸ਼ੁਭਕਰਨ ਨੂੰ ਇੱਕ ਕਰੋੜ ਰੁਪਇਆ ਤੇ ਨੌਕਰੀ ਮਿਲ ਸਕਦੀ ਹੈ ਤਾਂ ਸਾਨੂੰ ਕਿਉਂ ਨਹੀਂ ਮਿਲ ਸਕਦਾ?
ਅੱਜ ਵੀ ਜਿਹੜਾ ਇਹ DGP ਦਾ ਪੁਤਲਾ ਫੂਕਣ ਦੀ ਅੱਜ ਤਿਆਰੀ ਸੀ, ਉਹ 'ਚ ਸਾਡੀ ਪੁਲਿਸ ਨੇ ਕੁਝ ਸੰਤੁਸ਼ਟੀ ਕਰਾਈ ਹੈ। ਜਿਹੜਾ ਪਰਚਾ ਕੈਂਸਲ ਕਰਨਾ, ਉਹ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਡਿਪਟੀ ਸਾਹਿਬ, ਉਹ ਤੁਸੀਂ ਪੁਲਿਸ ਦੇ ਤੌਰ ਤੇ ਕਰ ਦਿਓ। ਜਿਹੜਾ ਸਰਕਾਰ ਨੇ ਕਰਨਾ, ਉਹ ਸਰਕਾਰ ਤੋਂ ਅਸੀਂ ਕੰਮ ਕਰਾਂਗੇ। ਤੁਹਾਡਾ ਜਿਹੜਾ ਸਰਕਾਰ ਤੋਂ ਤੁਹਾਡੇ ਕੰਪਨਸੇਸ਼ਨ ਨਹੀਂ ਮੰਗਦੇ, ਤੁਹਾਡੇ ਤੋਂ ਕੋਈ ਪੈਸਾ ਨਹੀਂ ਕਹਿੰਦੇ, ਜੋ ਤੁਹਾਡੀ ਡਿਊਟੀ ਆ ਤੁਸੀਂ ਆਪ ਖੁਦ ਡਿਊਟੀ ਕਰਨੀ ਹੈ। ਡੀਜੀਪੀ ਵਾਲਾ ਪੁਤਲਾ ਫੂਕਣਾ ਦੀ ਉਹ ਕੈਂਸਲ ਕਰਤਾ ਤੇ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਪੁਤਲਾ ਫੂਕਿਆ ਜਾਵੇਗਾ, ਤੁਹਾਡੀ ਹਾਜ਼ਰੀ 'ਚ ਫੂਕਿਆ ਜਾਵੇਗਾ, ਤਾਂ ਕਿ ਇਹਨਾਂ ਨੂੰ ਨਾ ਨੌਕਰੀ ਮਿਲਣੀ ਹੈ, ਨਾ ਹੀ ਪੱਚੀ ਪੱਚੀ ਲੱਖ ਮਿਲਣਾ ਕਿਸੇ ਨੂੰ। ਵੀਰੋ, ਭੁਲੇਖੇ 'ਚ ਨਾ ਰਹੋ, ਕੋਈ ਤੁਹਾਨੂੰ ਕਹਿੰਦੇ ਵੀ ਪੱਚੀ ਲੱਖ ਰੁਪਇਆ ਜਾਂ ਕਰੋੜ ਰੁਪਇਆ ਮਿਲੂਗਾ। ਮੈਂ ਸਾਡੇ ਤੁਹਾਡੇ ਸਾਹਮਣੇ ਪ੍ਰਸ਼ਾਸਨ ਜਵਾਬ ਦੇ ਰਿਹਾ, ਮੀਡੀਆ ਦੇ ਸਾਹਮਣੇ ਜਵਾਬ ਦੇ ਰਿਹਾ। ਕੱਲ ਨੂੰ ਤੁਸੀਂ ਫੇਰ ਦਸ ਦਿਨ ਨੂੰ ਕਹੋਗੇ ਨਹੀਂ ਜੀ ਸਾਨੂੰ ਪੈਸੇ ਨਹੀਂ ਮਿਲੇ, ਤੇ ਗੱਲ ਸਾਫ਼ ਸੁਥਰੀ ਕਰ ਲੈਣੀ ਚਾਹੀਦੀ ਹੈ।
ਇਹ ਗੱਲ ਜੀ ਕਦੇ ਵੀ ਨਹੀਂ ਹੋਈ ਕਿ ਇਹਨਾਂ ਨੂੰ ਪੱਚੀ ਲੱਖ ਦੇਣਾ ਹੈ ਜਾਂ ਨੌਕਰੀ ਦੇਣੀ ਹੈ। ਇਹ ਸਵਾਲ, ਇਹ ਮੰਗ ਇਹਨਾਂ ਵੱਲੋਂ ਹੁਣ ਰੱਖੀ ਗਈ ਹੈ। ਫਿਰ ਵੀ ਇਹਨਾਂ ਦੀ ਰਿਪਰੈਜ਼ੈਂਟੇਸ਼ਨ ਦੇ ਬੇਸਿਸ ਤੇ ਅਸੀਂ ਕੇਸ ਫਾਰਵਰਡ ਕਰ ਦਾਂਗੇ। ਇਹ ਇਹਨਾਂ ਦੀ ਡਿਮਾਂਡ ਵੀ ਆਪਣੇ ਕੋਲੋਂ ਰੱਖੀ ਗਈ ਹੈ, ਇਹਨਾਂ ਨੂੰ ਜਵਾਬ ਵੀ ਆਪਣੇ ਕੋਲੋਂ ਦਿੱਤਾ ਗਿਆ ਹੈ। ਕੁੰਬੜਾ ਸਾਹਿਬ, ਸੋ ਜਿਹੜੀ ਤੁਹਾਡੀ ਡਿਮਾਂਡ ਹੈ ਉਹ ਸਾਨੂੰ ਲਿਖਤੀ ਦੇ ਦਿਓ ਤੇ ਜਵਾਬ ਐਟਲੀਸਟ ਉਦੋਂ ਤੱਕ ਸਾਡੇ ਬਿਹਾਫ ਤੋਂ ਨਾ ਦਿਓ ਜੀ, ਸਾਡੇ ਬਿਹਾਫ ਤੋਂ ਨਾ ਜਵਾਬ ਦਿਓ ਜੀ। ਜਿਹੜਾ ਕਾਰਵਾਈ ਜਿੱਥੇ ਲੈਵਲ ਤੇ ਹੋਣ ਵਾਲੀ ਹੈ, ਉੱਥੇ ਉਹ ਕਾਰਵਾਈ ਹੋਊਗੀ।
ਤੇ ਸਾਡਾ ਜਿਹੜਾ ਮੰਗ ਪੱਤਰ ਹੈ ਜੀ, ਅਸੀਂ ਮੰਗ ਪੱਤਰ ਦੇ ਰਹੇ
ਪੱਤਰ ਡਿਪਟੀ ਕਮਿਸ਼ਨਰ ਮੋਹਾਲੀ ਰਾਹੀਂ ਕੇਂਦਰੀ ਗ੍ਰਹਿ ਮੰਤਰੀ ਨੂੰ ਅਸੀਂ ਭੇਜ ਰਹੇ ਨੇ, ਤੇ ਜੋ ਲਿਖਣਾ ਸੀ ਅੱਜ ਥੋੜੀ ਜਿਹੀ ਪੁਲਿਸ ਨੇ ਸੰਤੁਸ਼ਟੀ ਕਰਾਈ ਆਪਣੀ ਵੀ ਜਿਹੜੇ ਪਹਿਲਾਂ ਤਾਂ ਸਾਨੂੰ ਇਹ ਸੀ ਵੀ ਦੋ ਵਿਅਕਤੀ ਫੜੇ ਨਹੀਂ ਹੈ, ਦੋ ਬਾਹਰ ਨੇ ਤੇ ਚਾਰ ਜਿਹੜੇ ਫੜ ਲਏ। ਤੇ ਦੂਜੀ ਤੁਹਾਡੇ ਸਾਹਮਣੇ ਸਾਰੀ ਗੱਲ ਹੋ ਰਹੀ ਹੈ, ਸਾਡਾ ਜਿਹੜਾ ਡੀਜੀਪੀ ਵਾਲਾ ਪ੍ਰੋਗਰਾਮ ਸੀ ਉਹ ਅਸੀਂ ਰੱਦ ਕਰ ਰਹੇ ਨੇ, ਪਰ ਜਿਹੜਾ ਸਾਡਾ ਮੁੱਖ ਮੰਤਰੀ ਵਾਲਾ ਪ੍ਰੋਗਰਾਮ ਹੈ, ਨੌਕਰੀ ਦੇਣੀ ਸੀ, ਪੱਚੀ ਪੱਚੀ ਲੱਖ ਦੇਣਾ ਸੀ ਵੀਰੋ, ਉਹ ਸਾਫ਼ ਜਵਾਬ ਹੈ। ਅੱਜ ਤੁਹਾਡੇ ਸਾਹਮਣੇ ਪ੍ਰਸ਼ਾਸਨ ਜਵਾਬ ਦੇ ਰਿਹਾ। ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਤੁਹਾਨੂੰ ਪੱਚੀ ਲੱਖ ਕੱਲ੍ਹ ਨੂੰ ਮਿਲ ਜੂਗਾ ਜੀ, ਦਸ ਦਸ ਦਿਨ ਨੂੰ ਮਿਲ ਜੂਗਾ। ਅਸੀਂ ਕੋਈ ਤੁਹਾਡੇ ਨਾਲ ਵਾਅਦਾ ਨਹੀਂ ਕਰਦੇ, ਸਿਰਫ ਤਾਂ ਸਿਰਫ ਮੰਗ ਪੱਤਰ ਦੇ ਰਹੇ ਹਾਂ। ਤੇ ਬਾਕੀ ਜਿਹੜਾ ਪ੍ਰੋਸੈਸ ਜਾਂ ਮੁੱਖ ਮੰਤਰੀ ਦੇ ਖਿਲਾਫ ਆਪਣਾ ਚੱਲ ਰਿਹਾ, ਉਹ ਇਸੇ ਤਰ੍ਹਾਂ ਚੱਲਦਾ ਰਹੂਗਾ ਜਦ ਤੱਕ ਅੱਜ ਵੀ ਜਿਹੜਾ ਇਹ DGP ਦਾ ਪੁਤਲਾ ਫੂਕਣ ਦੀ ਅੱਜ ਤਿਆਰੀ ਸੀ, ਉਹ 'ਚ ਸਾਡੀ ਪੁਲਿਸ ਨੇ ਕੁਝ ਸੰਤੁਸ਼ਟੀ ਕਰਾਈ ਹੈ। ਜਿਹੜਾ ਪਰਚਾ ਕੈਂਸਲ ਕਰਨਾ, ਉਹ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਡਿਪਟੀ ਸਾਹਿਬ, ਉਹ ਤੁਸੀਂ ਪੁਲਿਸ ਦੇ ਤੌਰ ਤੇ ਕਰ ਦਿਓ। ਜਿਹੜਾ ਸਰਕਾਰ ਨੇ ਕਰਨਾ, ਉਹ ਸਰਕਾਰ ਤੋਂ ਅਸੀਂ ਕੰਮ ਕਰਾਂਗੇ। ਤੁਹਾਡਾ ਜਿਹੜਾ ਸਰਕਾਰ ਤੋਂ ਤੁਹਾਡੇ ਕੰਪਨਸੇਸ਼ਨ ਨਹੀਂ ਮੰਗਦੇ, ਤੁਹਾਡੇ ਤੋਂ ਕੋਈ ਪੈਸਾ ਨਹੀਂ ਕਹਿੰਦੇ, ਜੋ ਤੁਹਾਡੀ ਡਿਊਟੀ ਆ ਤੁਸੀਂ ਆਪ ਖੁਦ ਡਿਊਟੀ ਕਰਨੀ ਹੈ। ਡੀਜੀਪੀ ਵਾਲਾ ਪੁਤਲਾ ਫੂਕਣਾ ਦੀ ਉਹ ਕੈਂਸਲ ਕਰਤਾ ਤੇ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਪੁਤਲਾ ਫੂਕਿਆ ਜਾਵੇਗਾ, ਤੁਹਾਡੀ ਹਾਜ਼ਰੀ 'ਚ ਫੂਕਿਆ ਜਾਵੇਗਾ, ਤਾਂ ਕਿ ਇਹਨਾਂ ਨੂੰ ਨਾ ਨੌਕਰੀ ਮਿਲਣੀ ਹੈ, ਨਾ ਹੀ ਪੱਚੀ ਪੱਚੀ ਲੱਖ ਮਿਲਣਾ ਕਿਸੇ ਨੂੰ। ਵੀਰੋ, ਭੁਲੇਖੇ 'ਚ ਨਾ ਰਹੋ, ਕੋਈ ਤੁਹਾਨੂੰ ਕਹਿੰਦਾ ਵੀ ਪੱਚੀ ਲੱਖ ਰੁਪਇਆ ਜਾਂ ਕਰੋੜ ਰੁਪਇਆ ਮਿਲੂਗਾ। ਮੈਂ ਸਾਡੇ ਤੁਹਾਡੇ ਸਾਹਮਣੇ ਪ੍ਰਸ਼ਾਸਨ ਜਵਾਬ ਦੇ ਰਿਹਾ, ਮੀਡੀਆ ਦੇ ਸਾਹਮਣੇ ਜਵਾਬ ਦੇ ਰਿਹਾ। ਕੱਲ ਨੂੰ ਤੁਸੀਂ ਫੇਰ ਦਸ ਦਿਨ ਨੂੰ ਕਹੋਗੇ ਨਹੀਂ ਜੀ ਸਾਨੂੰ ਪੈਸੇ ਨਹੀਂ ਮਿਲੇ, ਤੇ ਗੱਲ ਸਾਫ਼ ਸੁਥਰੀ ਕਰ ਲੈਣੀ ਚਾਹੀਦੀ ਹੈ।
ਇਹ ਗੱਲ ਜੀ ਕਦੇ ਵੀ ਨਹੀਂ ਹੋਈ ਕਿ ਇਹਨਾਂ ਨੂੰ ਪੱਚੀ ਲੱਖ ਦੇਣਾ ਹੈ ਜਾਂ ਨੌਕਰੀ ਦੇਣੀ ਹੈ। ਇਹ ਸਵਾਲ, ਇਹ ਮੰਗ ਇਹਨਾਂ ਵੱਲੋਂ ਹੁਣ ਰੱਖੀ ਗਈ ਹੈ। ਫਿਰ ਵੀ ਇਹਨਾਂ ਦੀ ਰਿਪਰੈਜ਼ੈਂਟੇਸ਼ਨ ਦੇ ਬੇਸਿਸ ਤੇ ਅਸੀਂ ਕੇਸ ਫਾਰਵਰਡ ਕਰ ਦਾਂਗੇ। ਇਹ ਇਹਨਾਂ ਦੀ ਡਿਮਾਂਡ ਵੀ ਆਪਣੇ ਕੋਲੋਂ ਰੱਖੀ ਗਈ ਹੈ, ਇਹਨਾਂ ਨੂੰ ਜਵਾਬ ਵੀ ਆਪਣੇ ਕੋਲੋਂ ਦਿੱਤਾ ਗਿਆ ਹੈ। ਕੁੰਬੜਾ ਸਾਹਿਬ, ਸੋ ਜਿਹੜੀ ਤੁਹਾਡੀ ਡਿਮਾਂਡ ਹੈ ਉਹ ਸਾਨੂੰ ਲਿਖਤੀ ਦੇ ਦਿਓ ਤੇ ਜਵਾਬ ਐਟਲੀਸਟ ਉਦੋਂ ਤੱਕ ਸਾਡੇ ਬਿਹਾਫ ਤੋਂ ਨਾ ਦਿਓ ਜੀ, ਸਾਡੇ ਬਿਹਾਫ ਤੋਂ ਨਾ ਜਵਾਬ ਦਿਓ ਜੀ। ਜਿਹੜਾ ਕਾਰਵਾਈ ਜਿੱਥੇ ਲੈਵਲ ਤੇ ਹੋਣ ਵਾਲੀ ਹੈ, ਉੱਥੇ ਉਹ ਕਾਰਵਾਈ ਹੋਊਗੀ।
ਤੇ ਸਾਡਾ ਜਿਹੜਾ ਮੰਗ ਪੱਤਰ ਹੈ ਜੀ, ਅਸੀਂ ਮੰਗ ਪੱਤਰ ਦੇ ਰਹੇ ਹਾਂ। ਆ ਜਾਓ ਦੋਨੇ ਪਰਿਵਾਰ, ਆ ਜਾਓ, ਆ ਜਾਓ, ਇੱਕ ਇੱਕ ਜਣਾ ਆ ਜਾਓ।
ਆਣਗੇ ਬਈਏ, ਆਣਗੇ, ਕਤਲ ਕਰਨਗੇ ਕੋਈ ਪਰਿਵਾਰ ਗਰੀਬ ਦਾ ਕੋਈ। ਗਲਤ, ਬਹੁਤ ਗਲਤ ਗੱਲ ਹੋ ਰਹੀ ਹੈ। ਅਸੀਂ ਮੰਗ ਪੱਤਰ ਦੇ ਰਹੇ
ਆਪਣਾ ਨੀਲੇ ਕਾਰਡ, ਵੋਟਰ ਕਾਰਡ ਜੀ, ਜਿਹੜੇ ਵੋਟਰ ਕਾਰਡ ਨੀਲੇ ਕਾਰਡ ਸੀਗੇ, ਉਹ ਉਹ ਜਿਹੜੇ ਵੋਟਰ ਕਾਰਡ ਨੀਲੇ ਕਾਰਡ ਸੀਗੇ ਜੀ, ਉਹ
ਮੈਂ ਤਾਂ ਸਿਰਫ ਮੈਨੂੰ ਇੱਕ ਮਿੰਟ ਬਾਅਦ, ਇੱਕ ਸਕਿੰਟ ਬਾਅਦ ਛੇ ਬੰਦੇ ਸਾਹਮਣੇ ਮੈਂ ਦਿੰਦੀ।
ਬੰਦੇ ਸਾਡੇ ਹਵਾਲੇ ਕਰਨ ਪੁਲਿਸ ਪ੍ਰਸ਼ਾਸਨ, ਬੰਦੇ ਸਾਡੇ ਹਵਾਲੇ ਕਰਨ, ਚਾਰ ਲੱਖ ਦੀ ਵਾਪਸ ਕਰ ਦਿੰਦੇ ਆ।
ਮੈਨੂੰ ਤਾਂ ਕਤਲ ਚਾਹੀਦੇ ਆ।
ਚਲੋ ਹੈਲੋ, ਕੋਈ ਕੋਈ ਨਾ, ਹੁਣ ਹੁਣ ਉਹ ਜਿਹੜੀ ਗੱਲ ਹੋ ਗਈ ਹੈ ਨਾ,
ਸਰ ਉਹ ਗਏ ਆ, ਬੱਚੇ ਗਏ ਸਾਡੇ ਦੋ।
ਮੇਰੀ ਗੱਲ ਸੁਣੋ।
ਸਰ, ਸਾਡੇ ਦੋ ਬੱਚੇ ਗਏ ਆ।
ਕੋਈ ਗੱਲ ਨਹੀਂ, ਹੁਣ ਥੋੜਾ ਵੇਟ।
ਨਹੀਂ ਸਰ, ਉਦੋਂ ਤਾਂ ਬਾਅਦ ਹੀ ਕਰੇ ਤੇ ਸਾਡੀ ਭੈਣ ਸਾਡੇ ਕੋਲ ਕੱਲਾ ਕੱਲਾ।
ਕੋਈ ਆਪਣਾ ਪਾਲਿਸੀ ਦਿਓ।
ਮੈਂ ਪਾਲਿਸੀ ਦਿੰਦਾ। ਅੱਛਾ, ਦੂਜਾ ਜੀ, ਦੋ ਵਿਅਕਤੀਆਂ ਦੇ ਪਰਚਾ ਕਰਤਾ ਵੀ ਇਹਨਾਂ ਨੂੰ ਅਗ- ਗੁੰਮਰਾਹ ਕਰਿਆ ਪਬਲਿਕ ਨੇ। ਦੋ ਬੰਦਿਆਂ ਤੇ ਜਿਹੜਾ ਪਰਚਾ ਕਰਦਾ, ਮੇਰੇ ਬੇਟੇ ਤੇ ਇੱਕ ਪਰਵਿੰਦਰ ਸਿੰਘ ਸਵਾਨ, ਉਹ ਪਰਚਾ ਜਾਇਜ਼ ਹੈ ਜਾਂ ਨਜਾਇਜ਼ ਹੈ? ਜਦੋਂ ਪੰਜ ਸੌ ਬੰਦਾ ਬੈਠਿਆ ਸੀ, ਜਦੋਂ ਪੰਜ ਸੌ, ਸੱਤ ਸੌ, ਚਾਰ ਸੌ ਬੰਦਾ ਬੈਠਾ ਆ ਬੈਠੀ ਹੈ, ਮਦਰ ਤੇ ਕਰੋ, ਮਦਰ ਤੇ ਕਰੋ, ਬਾਪ ਤੇ ਕਰੋ, ਪਰਿਵਾਰ ਤੇ ਕਰੋ ਪਰਚਾ। ਉਹ ਦੋ ਬੰਦਿਆਂ ਤੇ ਪਰਚਾ ਕਰਿਆ ਜੀ, ਉਹ ਕੋਈ ਜਾਇਜ਼ ਨਹੀਂ।
ਉਹਦੀ ਵੀ ਤੁਸੀਂ ਐਪਲੀਕੇਸ਼ਨ ਦੇ ਦੀ ਮੈਨੂੰ, ਭੇਜ ਦਿਓ ਆਪਣੀ ਜਿਹੜੀ ਮੁੰਡੇ ਵਾਲੀ।
ਇੱਕ- ਇੱਕ ਡਿਪਟੀ ਸਾਹਿਬ ਆ ਆ ਗਿਆ ਆ ਸਾਡਾ ਇਸ ਮਸਲੇ ਨਾਲ ਮਿਲਿਆ ਵਾ।
ਹਾਂ।
ਇਸ ਤੋਂ ਇਲਾਵਾ ਇੱਕ ਪਰਸਨਲ ਤੌਰ ਤੇ ਮੈਂ ਗੱਲ ਕਰਦਾ ਤੁਹਾਡੇ ਨਾਲ ਵੀ ਤੁਸੀਂ ਇੱਕ ਸਾਲ ਦਸ ਮਹੀਨੇ ਪਹਿਲਾਂ ਡਿਪਟੀ ਸਾਹਿਬ ਤੋਂ ਵਾਅਦਾ ਕਰਿਆ ਸੀ ਤੇ ਐਸਪੀ ਅਟਵਾਲ ਜੀ ਕੋਲੇ ਪਿਆ, ਮੇਰੇ ਘਰ ਘਰ ਵਾਲੀ ਦੇ ਪਰਚਾ ਇੱਥੇ ਹੀ ਕਰਤਾ ਸੀ।
ਕਿਹੜਾ ਜੀ? ਉਹ ਇੱਟਾਂ ਵਾਲਾ ਜੀ।
ਠੀਕ ਹੈ, ਹਾਂ, ਦਸ ਮਹੀਨੇ ਤੋਂ ਐਸਪੀ ਅਟਵਾਲ ਜੀ ਇੱਥੇ ਬੈਠੇ ਆ। ਮੈਨੂੰ ਚਾਰ ਵਾਰੀ ਮੈਨੂੰ ਚਾਰ ਵਾਰੀ ਮੇਰੀ ਮੇਰੀ ਗੱਲ ਤਾਂ ਸੁਣ ਲਓ।
ਆਪਾਂ ਹੁਣ ਇਹਨਾਂ ਦੀ ਗੱਲ ਕਰਨੀ ਹੈ ਕਿ ਸਾਰੀ
ਪਰਸਨਲ ਇਸ਼ੂਜ਼
ਮੇਰੀ- ਮੇਰੀ ਗੱਲ ਤਾਂ ਸੁਣ ਲਓ।
ਉੱਥੇ ਸੁਣੋ, ਉੱਥੇ ਜਿੱਥੇ ਧਰਨਾ ਸੀ, ਉੱਥੇ ਵੀ ਤੇ ਕਈ ਸਾਰੇ ਜਿਨ੍ਹਾਂ ਦੇ ਆਪਣੇ
ਦੇਖੋ, ਅਸੀਂ ਅਸੀਂ ਪਹਿਲਾਂ ਇਹਨਾਂ ਦੀ
ਉਹ ਵਿਅਕਤੀਗਤ ਮੁੱਦੇ ਉੱਥੇ ਲਿੱਤੇ ਜਾ ਰਹੇ ਸੀਗੇ, ਤਾਂ ਕਰਕੇ ਉਹਨਾਂ ਨੂੰ ਰੋਕਿਆ ਗਿਆ ਸੀ।
ਸਾਡੀ ਰਿਕੁਐਸਟ ਹੈ ਤੁਹਾਨੂੰ ਜੀ, ਚਾਰ ਲੱਖ ਰੁਪਈਆ, ਨਹੀਂ ਨਹੀਂ, ਮੇਰੀ ਗੱਲ ਤੁਹਾਡੀ ਇਹ ਹੈ ਵੀ ਤੁਹਾਨੂੰ ਚਾਰ ਲੱਖ ਮਿਲਣਾ ਸੀ ਰੈੱਡ ਕਰਾਸ ਦਾ, ਚਾਰ ਮਿਲ ਗਿਆ, ਹੁਣ ਤੁਹਾਨੂੰ ਕੋਈ ਹੁਣ ਕੋਈ ਪੈਸਾ ਨਹੀਂ।
ਗਰੀਬ ਨਹੀਂ, ਗਰੀਬ ਬੱਚੇ ਦੀ ਵੈਲਿਊ ਨਹੀਂ ਹੈ ਜੀ ਕੋਈ।
ਠੀਕ ਹੈ ਜੀ, ਹੁਣ
ਅਮੀਰ ਦੀ ਵੈਲਿਊ ਰਹਿ ਗਈ ਫਿਰ।
ਇੱਕ ਮਿੰਟ ਜੀ, ਸਾਨੂੰ ਚਾਰ ਲੱਖ ਦੀ ਜ਼ਰੂਰਤ ਨਹੀਂ, ਸਾਨੂੰ ਕੱਲ ਸਾਹਮਣੇ ਕਰ ਦਿਓ, ਜੋ ਸਜ਼ਾ ਉਹਨਾਂ ਨੂੰ ਦੇਣੀ ਹੁੰਦਾ ਸਾਨੂੰ ਮੈਨੂੰ ਦੇ ਦਿਓ।
ਅਸੀਂ ਦੇ ਦਿੰਦੇ ਹਾਂ ਸਜ਼ਾ ਜੀ।
ਚਾਰ ਲੱਖ ਤੋਂ ਜ਼ਿਆਦਾ, ਪੱਚੀ ਲੱਖ ਮੈਂ ਦੇਵਾਂਗੀ, ਮੈਂ ਦੇਵਾਂਗੀ, ਮੈਂ ਜਿੱਥੇ ਮਰਜ਼ੀ ਆਪਣੇ ਰਿਸ਼ਤੇਦਾਰ, ਆਪਣੇ ਮਾਂ ਬਾਪ, ਆਪਣੇ ਇੱਕ ਮਿੰਟ ਗੱਲ ਸੁਣੋ। ਸਰ, ਮੈਂ ਦਵਾਂਗੀ। ਨਹੀਂ ਸਰ, ਉਹਨਾਂ ਨੂੰ ਇੱਕ ਸਕਿੰਟ ਵਾਸਤੇ
ਜੋ ਉਹਨਾਂ ਨੂੰ ਕਾਨੂੰਨ ਮੁਤਾਬਕ ਬਣਦੀ ਆ ਸਜ਼ਾ,
ਸਰ, ਮੈਨੂੰ ਮੇਰੀ ਗੱਲ ਸੁਣੋ, ਮੈਂ ਵੀ ਰੋਟੀ ਖਾਂਦੀ ਸੀ।
ਇੱਕ ਇੱਕ ਬੇਟਾ ਸੀ, ਦੇਖੋ ਜੀ, ਉਹ ਵੀ ਚਲੇ ਗਏ ਸੀ।
ਮੈਨੂੰ ਅੱਜ ਤੱਕ ਬਾਲਿਆਂ ਦਾ ਵੀ ਮੈंने ਕੋਈ ਪੈਸਾ ਨਹੀਂ ਮੰਗਿਆ ਸਰ।
ਇੱਕ ਮਿੰਟ ਯਾਰ, ਇਹਨੂੰ ਬੰਦ ਕਰ।
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਐਮਐਲਏ ਮੋਹਾਲੀ ਮੁਰਦਾਬਾਦ, ਐਮਐਲਏ ਮੋਹਾਲੀ ਮੁਰਦਾਬਾਦ, ਐਮਐਲਏ ਮੋਹਾਲੀ ਮੁਰਦਾਬਾਦ, ਐਮਐਲਏ ਮੋਹਾਲੀ ਮੁਰਦਾਬਾਦ, ਮੁੱਖ ਮੰਤਰੀ ਪੰਜਾਬ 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 ਮੁਰਦਾਬਾਦ। ਆ ਜਾਓ।